ਜਮਾ ਨਵੀਆਂ ਗੱਡੀਆਂ ਆਪਾਂ ਅੱਜ ਵੀਡੀਓ 'ਚ ਲੈ ਕੇ ਪਹੁੰਚੇ ਹਾਂ ਜੀ। ਰੇਟ ਵੀ ਜਮਾ ਜਾਇਜ਼ ਲੈ ਕੇ ਪਹੁੰਚੇ ਹਾਂ, ਰੇਟ ਤੁਹਾਡੇ ਪਸੰਦ ਦੇ ਤੁਹਾਨੂੰ ਮਿਲ ਜਾਣਗੇ। ਕੱਲੀ ਕੱਲੀ ਆਪਾਂ ਮਸ਼ੀਨਰੀ ਦੀ ਗੱਲ ਕਰਾਂਗੇ, ਤੁਹਾਡੇ ਏਰੀਆ 'ਚੋਂ ਆਪਾਂ ਲੈ ਕੇ ਪਹੁੰਚੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, 9465929488। ਜੇ ਤੁਹਾਡੇ ਕੋਲੇ ਕੋਈ ਘਰ, ਕੋਠੀ, ਮਕਾਨ, ਕੋਈ ਗੱਡੀ, ਮੋਟਰਸਾਈਕਲ, ਬੁਲਟ ਕੁਝ ਵੀ ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਫਰੀ 'ਚ ਆਪਾਂ ਐਡ ਲਾ ਦਾਂਗੇ ਜੀ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਐਸ ਕ੍ਰੋਸ ਡੈਲਟਾ ਮਾਡਲ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ। ਮਾਡਲ ਦੀ ਗੱਲ ਕਰੀਏ 15 ਮਾਡਲ ਹੈ, ਫਾਸਟ ਓਨਰ ਗੱਡੀ ਹੈ ਜੀ। 480 ਮਾਲਕ ਨੇ ਮੰਗ ਕੀਤੀ ਹੈ। ਚਿੱਟੇ ਰੰਗ ਦੀ ਗੱਡੀ ਹੈ, ਨਵੀਂ ਗੱਡੀ ਹੈ, ਅੰਦਰੋਂ ਵੀ ਪੂਰੀ ਸੋਹਣੀ ਹੈ, ਬਾਹਰੋਂ ਤੁਸੀਂ ਸਾਰਾ ਕੁਝ ਦੇਖ ਰਹੇ ਹੋ। ਟਾਇਰ ਆਪਾਂ ਨੂੰ ਵਧੀਆ ਮਿਲ ਜਾਣਗੇ। ਧੂਰੀ ਏਰੀਏ 'ਚ ਗੱਡੀ ਖੜੀ ਹੈ, ਮਾਲਕ ਦੀ ਪਰਸਨਲ ਗੱਡੀ ਹੈ। ਮਾਲਕ ਨੇ ਜਿੰਨੀ ਵੀ ਚਲਾਈ ਹੋਈ ਹੈ ਵਧੀਆ ਸ਼ੌਂਕ ਨਾਲ ਚਲਾਈ ਹੋਈ ਹੈ। ਕੰਮ ਜਿੰਨਾ ਕਰਵਾਇਆ ਹੋਇਆ ਮਾਲਕ ਨੇ ਇੱਕ ਨੰਬਰ ਕਰਵਾਇਆ ਹੋਇਆ ਸੀ। ਆਪਾਂ ਜਦੋਂ ਗੱਡੀ ਖਰੀਦਾਂਗੇ, ਖਰੀਦਣ ਤੋਂ ਬਾਅਦ ਗੱਡੀ ਤੇ 1 ਰੁਪਿਆ ਲਾਉਣ ਦੀ ਲੋੜ ਹੈ ਨਹੀਂ। ਹਰ ਇੱਕ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂ। ਧੂਰੀ ਖੜੀ ਆ, ਜਾ ਕੇ ਦੇਖੋਗੇ ਤੁਹਾਨੂੰ ਗੱਡੀ ਪਸੰਦ ਆਊਗੀ। 480 ਮਾਲਕ ਨੇ ਡਿਮਾਂਡ ਕੀਤੀ ਆ, ਕੋਈ ਫਿਕਸ ਰੇਟ ਨਹੀਂ ਹੈਗਾ ਸੀ। ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ। ਜਾਣ ਤੋਂ ਪਹਿਲਾਂ ਇੱਕ ਵਾਰੀ ਮਾਲਕ ਨਾਲ ਪੂਰੀ ਗੱਲ ਫੋਨ ਤੇ ਕਰ ਲਿਓ। 98552 ਤੇ 85835 ਇਹ ਮਾਲਕ ਦਾ ਨੰਬਰ ਹੈ। ਕੰਮ ਸੈਕਿੰਡ ਗੱਡੀ ਆਪਾਂ ALTO ਲੈ ਕੇ ਪਹੁੰਚੇ ਆ, 6 ਮਾਡਲ ਗੱਡੀ ਹੈ, 26 ਤੱਕ ਪਾਸਿੰਗ ਹੈ, ਸੋਹਣੀ ਗੱਡੀ ਆਪਾਂ ਲੈ ਕੇ ਪਹੁੰਚੇ ਆ। ਚੈੱਕ ਕਰੋ, ਤੁਹਾਡੇ ਸਾਹਮਣੇ ਗੱਡੀ ਹੈ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਵਧੀਆ ਸੋਹਣੇ ਟਾਇਰ ਮਿਲ ਜਾਣਗੇ। ਮੁਕਤਸਰ ਸਾਹਿਬ ਮਾਲਕ ਦਾ ਏਰੀਆ। ਰੇਟ ਮਾਲਕ ਨੇ ਫਿਕਸ ਕਿਹਾ ਹੈਗਾ, ਮਾਲਕ ਕਹਿੰਦੇ ਨੇ ਵੀ ਘੱਟ ਵੱਧ ਹੋਣਾ ਨਹੀਂ ਕੰਮ, ਇੱਕੋ ਰੇਟ ਮਾਲਕ ਨੇ ਲਾ ਕੇ ਭੇਜਿਆ। 83,000 ਰੁਪਇਆ ਮਾਲਕ ਨੇ ਰੇਟ ਕਿਹਾ ਹੈਗਾ। ਬਾਕੀ ਫੋਟੋਆਂ 'ਚ ਤੁਸੀਂ ਆਪ ਚੈੱਕ ਕਰੋ ਜੀ, ਗੱਡੀ ਦੀਆਂ ਫੋਟੋਆਂ ਤੁਹਾਡੇ ਸਾਹਮਣੇ ਜੀ। ਅੰਦਰੋਂ ਵੀ ਕੰਡੀਸ਼ਨ ਆਲ ਓਕੇ ਹੈ ਜੀ। Seat cover, matting mat, music system, AC heater, ਹਰ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂਗੀ। ਗੱਡੀ ਸ਼ੌਂਕ ਨਾਲ ਮਾਲਕ ਨੇ ਸਾਰੀ ਤਿਆਰ ਕਰਵਾਈ ਹੋਈ ਹੈ, ਨਾ ਤਾਂ ਕੋਈ ਐਕਸੀਡੈਂਟਡ ਹੈ। ਮਾਲਕ ਨੇ ਜਿੰਨਾ ਕੰਮ ਕਰਵਾਇਆ ਹੋਇਆ ਰੀਝਾਂ ਲਾ ਲਾ ਕੇ ਕਰਵਾਇਆ ਹੋਇਆ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਜੀ। ਕੋਈ ਵੀ ਗੱਲ ਕਰਨੀ ਹੋਈ, ਤੁਸੀਂ ਜਾ ਕੇ ਗੱਡੀ ਨੂੰ ਦੇਖਣਾ ਚਾਹੁੰਦੇ ਹੋ ਤਾਂ ਇੱਕ ਵਾਰੀ ਫੋਨ ਤੇ ਗੱਲ ਪਹਿਲਾਂ ਲਾਜ਼ਮੀ ਕਰ ਲਿਓ। 80546 39804। ਤੇ ਗੱਲਬਾਤ ਨਾਲ ਦੀ ਨਾਲ ਆਪਾਂ ਆਪਣੇ WhatsApp number ਦੀ ਵੀ ਕਰਦੇ ਹਾਂ, 9465929488। ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਜੇ ਤੁਸੀਂ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕੁਝ ਵੀ ਹੈ, ਆਪਣੇ ਕੋਲੇ ਭੇਜੋ ਜੀ, ਆਪਾਂ ਬਿਲਕੁਲ ਫ੍ਰੀ ਦੇ ਵਿੱਚ ਐਡ ਲਗਾ ਦਾਂਗੇ। ਡਸਟਰ ਗੱਡੀ ਦੀ ਆਪਾਂ ਗੱਲ ਕਰਾਂਗੇ ਜੀ, 15 ਮਾਡਲ ਆ, ਦੂਜੇ ਨਾਮ, 2,65,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਟਾਇਰਾਂ 'ਚ ਅਲਾਈ ਲੱਗੇ ਹੋਏ ਨੇ। ਮਾਲਕ ਕਹਿੰਦੇ ਨੇ ਗੱਡੀ ਕੁੱਲ 85,000 ਚੱਲੀ ਹੋਈ ਹੈ। ਤੇ ਗੱਡੀ ਤੁਸੀਂ ਆਪ ਚੈੱਕ ਕਰੋ ਜੀ, ਫੋਟੋਆਂ 'ਚ ਸਾਰਾ ਕੁਝ ਦੇਖ ਰਹੇ ਹੋ। ਬਾਕੀ ਰੇਟ ਕੋਈ ਫਿਕਸ ਨਹੀਂ ਹੈਗਾ ਜੀ, ਘੱਟ ਵੱਧ ਕੀਤਾ ਜਾਊਗਾ। ਜੇ ਕਿਸੇ ਗੱਡੀ ਦਾ ਕੋਈ ਫਿਕਸ ਰੇਟ ਹੁੰਦਾ ਸੀ, ਆਪਾਂ ਪਹਿਲਾਂ ਹੀ ਦੱਸ ਦਿੰਦੇ ਆ ਵੀ ਇਸ ਗੱਡੀ ਦਾ ਰੇਟ ਫਿਕਸ ਹੈ, ਉੱਤੇ ਥੱਲੇ ਹੋਣਾ ਨਹੀਂ। ਜਿਵੇਂ ਤੁਹਾਨੂੰ ਪਿੱਛੇ ALTO ਗੱਡੀ ਦਿਖਾਈ ਸੀਗੀ, ਉਹਦਾ ਰੇਟ ਫਿਕਸ ਸੀਗਾ।
ਬਾਕੀ ਅੰਮ੍ਰਿਤਸਰ ਤੋਂ ਆਪਾਂ ਇਹ ਗੱਡੀ ਡਸਟਰ ਲੈ ਕੇ ਪਹੁੰਚੇ ਹਾਂ। ਰੰਗ ਤੁਹਾਡੇ ਸਾਹਮਣੇ ਗੱਡੀ ਦਾ, ਗੱਡੀ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ। ਸਿਲਵਰ ਰੰਗ ਦੀ ਗੱਡੀ ਆ, ਨਵੇਂ ਵਾਂਗੂ ਆਪਾਂ ਨੂੰ ਵਧੀਆ ਟਾਇਰ ਮਿਲ ਜਾਣਗੇ। 85,000 ਚੱਲੀ ਹੋਈ ਹੈ, ਸਾਰਾ ਕੁਝ ਤੁਹਾਨੂੰ ਮੈਂ ਦੱਸ ਹੀ ਰਿਹਾ ਜੀ। ਏਸੀ ਹੀਟਰ ਤੋਂ ਲੈ ਕੇ ਅੰਦਰ ਬਾਹਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ। ਮਾਲਕ ਕਹਿੰਦੇ ਨੇ ਮੌਕੇ ਦਾ ਸਾਰਾ ਕੰਮ ਕਰਵਾਇਆ ਹੋਇਆ, 1 ਰੁਪਿਆ ਲਾਉਣ ਦੀ ਲੋੜ ਹੈ ਨਹੀਂ। ਕੱਲੀ ਕੱਲੀ ਚੀਜ਼ ਦੀ, ਕੱਲੇ ਕੱਲੇ ਪਾਰਟਸ ਦੀ ਮਾਲਕ ਕਹਿੰਦੇ ਨੇ ਸਾਡੇ ਵੱਲੋਂ ਫੁੱਲ ਗਾਰੰਟੀ ਹੈ ਜੀ। ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ, ਜਿੰਨੇ ਵੀ ਤੁਸੀਂ ਦੇਖ ਰਹੇ ਹੋ ਤੁਹਾਨੂੰ ਗੱਡੀ ਪਸੰਦ ਆਈ ਹੈ, ਕੋਈ ਖਰੀਦਣ ਦਾ ਹੈਗਾ ਚਾਹਵਾਨ ਤਾਂ 7508260008 ਗੱਲ ਪਹਿਲਾਂ ਇੱਕ ਵਾਰੀ ਲਾਜ਼ਮੀ ਕਰ ਲਓ, ਜਦੋਂ ਪੂਰੀ ਗੱਲ ਹੋ ਗਈ ਉਹ ਤੋਂ ਬਾਅਦ ਜਾ ਕੇ ਦੇਖ ਸਕਦੇ ਹੋ। ਇੱਕ ਆਪਾਂ S10 Scorpio ਗੱਡੀ ਲੈ ਕੇ ਪਹੁੰਚ ਗਏ ਜੀ। S10 model ਹੈ ਤੇ ਮਾਡਲ ਦੀ ਗੱਲ ਕਰੀਏ 17 ਮਾਡਲ ਗੱਡੀ ਹੈ ਇਹ, ਦੂਜੇ ਨਾਮ ਹੈ ਜੀ। ਹਰ ਇੱਕ ਚੀਜ਼ ਪ੍ਰੋਪਰ ਆਪਾਂ ਨੂੰ ਵਧੀਆ ਮਿਲੂਗੀ। ਅੰਦਰੋਂ ਕੰਡੀਸ਼ਨ ਆ ਲੁੱਕਿਆ ਜੀ, ਬਾਹਰੋਂ ਪੂਰੀ ਵਧੀਆ ਪਈ ਹੈ, ਨਾ ਤਾਂ ਕੋਈ ਸਿੰਗਲ ਸਕ੍ਰੈਚ ਹੈ, ਨਾ ਕੋਈ ਐਕਸੀਡੈਂਟਡ ਹੈ, ਨਾ ਕੋਈ ਲੱਗੀ ਵੱਜੀ ਹੈ। ਮਾਲਕ ਨੇ ਸ਼ੌਂਕ ਨਾਲ ਗੱਡੀ ਰੱਖੀ ਹੋਈ ਹੈ। 10 ਲੱਖ ਤੇ 30,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਤੇ ਮਾਲਕ ਕਹਿੰਦੇ ਨੇ ਮੌਕੇ ਤੇ ਹੋਰ ਵੀ ਰੇਟ ਕਰ ਲਾਂਗੇ। ਟਾਇਰਾਂ 'ਚ ਅਲਾਈ ਦੇਖੋ, ਟਾਇਰ ਚੈੱਕ ਕਰੋ, ਗੱਡੀ ਦੀਆਂ ਫੋਟੋਆਂ ਤੁਹਾਡੇ ਸਾਹਮਣੇ ਅਸੀਂ। ਮਾਲਕ ਕਹਿੰਦੇ ਨੇ ਵੀ ਅਰਜੈਂਟ ਸੇਲ ਕਰਨੀ ਹੈ, ਛੇਤੀ ਤੋਂ ਛੇਤੀ ਵੇਚਣੀ ਹੈ। ਮਾਲਕ ਕਹਿੰਦੇ ਨੇ ਮੈਂ ਜਾਣਾ ਬਾਹਰ ਤੇ ਤਾਂ ਕਰਕੇ ਬਸ ਗੱਡੀ ਸੇਲ ਕਰਨੀ ਪੈ ਰਹੀ ਹੈ ਸੀ। ਅੰਮ੍ਰਿਤਸਰ ਤੋਂ ਆਪਣੇ ਕੋਲੇ ਮਾਲਕ ਨੇ ਗੱਡੀ ਭੇਜੀ ਆ। ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ ਸੀ, ਕੋਈ ਜਾ ਕੇ ਦੇਖਣਾ ਚਾਹੁੰਦਾਗਾ, ਸਕਾਰਪੀਓ ਗੱਡੀ ਖਰੀਦਣ ਦਾ ਕੋਈ ਹੈਗਾ ਚਾਹਵਾਨ ਤੇ ਸਕਾਰਪੀਓ ਗੱਡੀ ਤਾਂ ਬਾਕੀ ਪਤਾ ਹੀ ਹੈ ਜੀ, ਸਭ ਨੂੰ ਪਸੰਦ ਆਈ ਜਾਂਦੀ ਹੈ। ਜੇ ਕੋਈ ਭਾਲਦਾ ਫਿਰਦਾ ਜੀ, ਕੋਈ ਮੇਰਾ ਭਰਾ, ਮੇਰਾ ਵੱਡਾ ਬਜ਼ੁਰਗ, ਤਾਂ ਤੁਹਾਡੇ ਖਾਤਰ ਆਪਾਂ ਸਕੋਰਪੀਓ ਗੱਡੀ ਤੁਹਾਡੇ ਖਾਤਰ ਤੁਹਾਡੇ ਘਰ ਹੀ ਲੈ ਕੇ ਪਹੁੰਚੇ ਹਾਂ ਜੀ। ਬਸ ਇੱਕ ਫੋਨ ਕਰਨ ਦੀ ਦੇਰ ਹੈ, ਫੋਨ ਕਰੋ, ਮਾਲਕ ਨਾਲ ਕਰੋ ਪੂਰੀ ਗੱਲ ਤੇ ਜਾ ਕੇ ਦੇਖੋ ਤੇ ਖਰੀਦ ਕੇ ਲਿਆ ਸਕਦੇ ਹੋ। 88472 00380 ਗੱਲਬਾਤ ਕਰਨੀ ਹੈ ਜਿਹੜੀ ਵੀ ਤੁਸੀਂ ਆਪ ਪਹਿਲਾਂ ਇੱਕ ਵਾਰੀ ਲਾਜ਼ਮੀ ਕਰ ਲਿਓ ਜੀ। ਬਾਕੀ ਵੀਡੀਓ ਕਿਵੇਂ ਦੀ ਤੁਹਾਨੂੰ ਲੱਗ ਰਹੀ ਹੈ ਜੀ, ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸ ਦਿਓ। ਥੱਲੇ ਇੱਕ ਕਮੈਂਟ ਸੈਕਸ਼ਨ ਦੇ ਵਿੱਚ ਇੱਕ ਆਪਦਾ ਕੀਮਤੀ ਕਮੈਂਟ ਜ਼ਰੂਰ ਪਾ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਵੀਡੀਓ ਪਸੰਦ ਆ ਰਹੀ ਹੈ, ਤੁਹਾਨੂੰ ਵਧੀਆ ਲੱਗ ਰਹੀ ਹੈ, ਤਾਂ ਥੱਲੇ ਇੱਕ ਲਾਈਕ ਦਾ ਬਟਨ ਵੀ ਦਿੱਤਾ ਹੋਇਆ ਸੀ, ਉਹਨੂੰ ਜ਼ਰੂਰ ਦੱਬ ਦਿਓ। ਲਾਈਕ ਦਾ ਜਿਹੜਾ ਹੌਸਲਾ ਹੁੰਦਾ ਸੀ ਉਹ ਅਲੱਗ ਹੀ ਹੁੰਦਾ, ਜਦੋਂ ਲਾਈਕ ਕਰ ਦਿੰਦੇ ਹੋ ਬੜਾ ਹੌਸਲਾ ਹੁੰਦਾ ਸੀ ਤੁਹਾਡੇ ਕਰਕੇ ਜੀ। ਬਾਕੀ ਸਾਰਾ ਕੁਝ ਤੁਸੀਂ ਇੰਨੀ ਸਪੋਰਟ ਕਰਦੇ ਹੋ ਤਾਂ ਹੀ ਆਪਾਂ ਡੇਲੀ ਵੀਡੀਓ ਤੁਹਾਡੇ ਖਾਤਰ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਬਾਕੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਅੱਗੇ ਸ਼ੇਅਰ ਕਰ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਹਰ ਰੋਜ਼ ਜੇ ਤੁਸੀਂ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ, ਤੁਹਾਡੇ ਛੋਟੇ ਭਰਾ ਦਾ ਚੈਨਲ ਆ, ਵੱਧ ਤੋਂ ਵੱਧ ਸਪੋਰਟ ਰੱਖਿਆ ਕਰੋ ਜੀ। ਗੱਲ ਕਰਾਂਗੇ ਜੀ ਆਪਾਂ ਹੁਣ ALTO ਗੱਡੀ ਦੀ। ALTO ਗੱਡੀ 2008 ਮਾਡਲ ਤੇ 2028 ਤੱਕ ਪਾਸਿੰਗ, 1,20,000 ਰੁਪਇਆ ਮਾਲਕ ਨੇ ਡਿਮਾਂਡ ਰੱਖੀ ਹੈ ਜੀ। ਗੱਡੀ ਪੂਰੀ ਸੋਹਣੀ ਹੈ ਤੇ ਮਾਲਕ ਨੇ ਰੱਖੀ ਵੀ ਵਧੀਆ ਹੋਈ ਹੈ ਗੱਡੀ, ਚਲਾਈ ਵੀ ਪੂਰੀ ਵਧੀਆ ਹੋਈ ਹੈ। ਮਾਲਕ ਕਹਿੰਦੇ ਨੇ ਵੀ ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ, ਇੱਕ ਵਾਰੀ ਘਰੇ ਆ ਕੇ ਦੇਖ ਸਕਦੇ ਹੋ ਗੱਡੀ ਨੂੰ। ਜੇ ਕਿਸੇ ਨੇ ਚਲਾ ਕੇ ਦੇਖਣੀ ਹੈ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣੀ ਹੈ, ਸਟਾਰਟ ਕਰਕੇ ਦੇਖ ਸਕਦੇ ਹੋ। ਤਲਵੰਡੀ ਸਾਬੋ ਮਾਲਕ ਦਾ ਏਰੀਆ, 1.20 ਮਾਲਕ ਨੇ ਡਿਮਾਂਡ ਕੀਤੀ ਹੈ। ਨਵੇਂ ਟਾਇਰ ਨੇ, ਵਧੀਆ ਸੋਹਣੀ ਗੱਡੀ ਹੈ। ਮਾਡਲ ਚਾਹੇ 8 ਹੈ ਜੀ, ਪਰ ਪਾਸਿੰਗ ਵਧੀਆ ਮਿਲ ਜੂਗੀ। 8 ਮਾਡਲ ਗੱਡੀ ਲੱਗਦੀ ਨਹੀਂ ਹੈਗੀ। ਮਾਲਕ ਬਾਈ ਨੇ ਗੱਡੀ ਵਧੀਆ ਰੱਖੀ ਹੋਈ ਹੈ। ਬਾਕੀ ਤੁਸੀਂ ਜਾਓ ਮਾਲਕ ਦੇ ਘਰੇ, ਜਾਣ ਤੋਂ ਪਹਿਲਾਂ ਫੋਨ ਲਾਜ਼ਮੀ ਕਰ ਲਿਓ 98155 ਤੇ 74174। ਗੱਲ ਕਰਾਂਗੇ ਜੀ ਆਪਾਂ ਹੁਣ ਡਿਜ਼ਾਇਰ ਗੱਡੀ ਦੀ। 13 ਮਾਡਲ ਗੱਡੀ ਹੈ ਜੀ ਤੇ 12ਵੇਂ ਮਹੀਨੇ 'ਚ 275 ਮਾਲਕ ਨੇ ਡਿਮਾਂਡ ਰੱਖੀ ਆ। 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਆ। ਟਾਇਰ ਦੇਖੋ ਜੀ ਤੇ ਰੰਗ ਗੱਡੀ ਦਾ ਚੈੱਕ ਕਰੋ ਪ੍ਰੋਪਰ। ਮਾਲਕ ਨੇ ਵਧੀਆ ਫੋਟੋਆਂ ਆਪਣੇ ਕੋਲੇ ਖਿੱਚ ਕੇ ਭੇਜੀਆਂ। ਜੇ ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ ਸੀ ਤਾਂ ਮਾਲਕ ਨਾਲ ਇੱਕ ਵਾਰੀ ਫੋਨ ਤੇ ਗੱਲ ਲਾਜ਼ਮੀ ਕਰ ਲਿਓ। ਜਦੋਂ ਫੋਨ ਤੇ ਸਾਰੀ ਗੱਲਬਾਤ ਹੋ ਗਈ ਤੇ ਸਾਰਾ ਕੁਝ ਤੁਹਾਨੂੰ ਪਸੰਦ ਆ ਗਿਆ ਜੀ, ਫਿੱਟ ਬੈਠ ਗਈ ਗੱਡੀ, ਉਹ ਤੋਂ ਬਾਅਦ ਜਾਇਓ ਜੀ ਤੇ ਦੇਖਿਓ, ਚਲਾ ਕੇ ਦੇਖਿਓ। ਜਦੋਂ ਪੂਰੀ ਤਰ੍ਹਾਂ ਪਸੰਦ ਆ ਗਈ ਜੀ, ਜਾਣ ਤੋਂ ਬਾਅਦ, ਟਰਾਈ ਲੈਣ ਤੋਂ ਬਾਅਦ, ਉਹ ਤੋਂ ਬਾਅਦ ਮਾਲਕ ਨਾਲ ਬਹਿ ਕੇ ਰੇਟ ਮੁਕਾ ਲਿਓ ਜੀ। ਮਾਲਕ ਬਾਈ ਦਾ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਜੀ। ALTO ਕੁੱਲ 45,000 ਦੀ ਆਪਾਂ ਹੁਣ ਲੈ ਕੇ ਪਹੁੰਚੇ ਹਾਂ। ਚੈੱਕ ਕਰੋ, 6 ਮਾਡਲ ਗੱਡੀ ਆ। ਕੁੱਲ ਰੇਟ ਮਾਲਕ ਨੇ 45,000 ਰੁਪਏ ਦੱਸਿਆ। ਮਾਨਸਾ ਏਰੀਆ 'ਚੋਂ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਗੱਡੀ ਦਾ ਰੰਗ ਤੁਹਾਡੇ ਸਾਹਮਣੇ ਹੈ ਜੀ, ਗੱਡੀ ਤੁਹਾਡੇ ਸਾਹਮਣੇ ਹੈ, ਫੋਟੋਆਂ 'ਚ ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਮਾਲਕ ਦਾ ਨੰਬਰ ਸਕਰੀਨ ਤੇ ਹੈ ਜੀ, 81468 13375। ਗੱਲ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਸੀ। ਬਾਕੀ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ ਤਾਂ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ, ਕਮੈਂਟ ਲਾਜ਼ਮੀ ਕਰ ਦਿਓ ਜੀ। ਤੇ ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚ ਕਿਹੜੀ ਗੱਡੀ ਕਿੰਨੇ ਕੁ ਰੇਟ ਤੱਕ ਕੀ ਤੁਹਾਨੂੰ ਚਾਹੀਦਾ ਹੈ। ਬਾਕੀ ਐਡ ਕਰਵਾਉਣੀ ਆ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਫਰੀ 'ਚ ਆਪਾਂ ਐਡ ਲਾ ਦੇਵਾਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ।